ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਸੰਗਤ ਜੀ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚੋਂ ਜੋ ਗਿਆਨ ਸਾਨੂੰ ਮਿਲ ਰਿਹਾ ਹੈ ਨਾ ਇਹ ਗਿਆਨ ਨੇ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰਦੇ ਨੇ ਨੇ ਅੱਜ ਦੀ ਵੀਡੀਓ ਤੇ ਵਿੱਚ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੀ ਜੁਗਤ ਲੁਕੀ ਆ ਕਿਉਂਕਿ ਸੰਗਤ ਜੀ ਆਪਾਂ ਪਾਠ ਪੂਜਾ ਕਰਦੇ ਆ ਕੋਈ ਵੀ ਨੇਕ ਕੰਮ ਕਰਦੇ ਆ ਸੇਵਾ ਕਰਦੇ ਆ ਤੰਮਣ ਦੇ ਵਿੱਚ ਭਾਵਨਾ ਤਾਂ ਇਹੋ ਰਹਿੰਦੀ ਆ ਨਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਸਾਨੂੰ ਮਿਲ ਜਾਵੇ ਤਾਂ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਸਤਿਗੁਰੂ ਸੱਚੇ ਪਾਸ਼ਾ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਆਪ ਦੱਸ ਰਹੇ ਨੇ ਕਿ ਜੇ ਕਰੋਨਾ ਦੀ ਖੁਸ਼ੀ ਪ੍ਰਾਪਤ ਕਰਨੀ ਆ ਤਾਂ ਫਿਰ ਸਾਨੂੰ ਕੀ ਕਰਨਾ ਪਵੇਗਾ ਇਹ ਜਾਣਨ ਦੇ ਲਈ ਅੱਜ ਦੀ ਇਸ ਵੀਡੀਓ ਨੂੰ ਪੂਰਾ ਸੁਣਿਓ ਜੀ ਅੱਜ ਦੀ ਇਹ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਬਹੁਤ ਪਿਆਰੀ ਦਿਲ ਨੂੰ ਛੂ ਲੈਣ ਵਾਲੀ ਸਿੱਖਿਆ ਦਾ ਇੱਕ ਸਾਖੀ ਸਾਂਝੀ ਕਰਾਂਗੇ ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ ਕਰਦੇ ਆਂ ਇਹ ਸਾਖੀ ਹੈ ਮੇਰੇ ਦਸਵੇਂ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੀ ਕਹਿੰਦੇ ਪਾਤਸ਼ਾਹ ਤਖਤ ਤੇ ਬਰਾਜਮਾਨ ਨੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ ਸੰਗਤਾਂ ਦਰਸ਼ਨ ਕਰ ਕਰਕੇ ਆਪਣਾ ਦਸਵੰਦ ਗੁਰੂ ਚਰਨਾਂ ਦੇ ਵਿੱਚ ਭੇਟ ਕਰਕੇ ਬੈਠ ਰਹੀਆਂ ਨੇ ਕਹਿੰਦੇ ਉਸੇ ਵੇਲੇ ਇੱਕ ਵੈਦ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ ਕਹਿੰਦੇ ਲੱਗੀ ਹੋਈ ਲਾਈਨ ਦੇ ਵਿੱਚੋਂ ਦਰਸ਼ਨ ਕਰਕੇ ਉੱਥੇ ਹੀ ਠਹਿਰ ਗਿਆ ਅੱਗੇ ਨਹੀਂ ਤੁਰ ਰਿਹਾ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਵੈਦ ਨੂੰ ਕਿਹਾ ਵੀ ਹਾਂ ਭਾਈ ਦਰਸ਼ਨ ਕਰਨ ਲੈਨੇ ਦਸਵੰਦ ਪੇਟ ਕਰ ਲਿਆ ਏ ਹੁਣ ਬੈਠੋ ਕਹਿੰਦੇ ਉਹ ਵੈਦ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਕਰਕੇ ਮਨ ਪਰ ਹੀ ਨਹੀਂ ਰਿਹਾ ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਥੋੜਾ ਜਿਆ ਰੋਹ ਦੇ ਵਿੱਚ ਆ ਗਏ ਕਹਿਣ ਲੱਗੇ ਦਰਸ਼ਨ ਤੈਨੂੰ ਤਾਂ ਮੇਰੇ ਦਰਸ਼ਨ ਹੋ ਹੀ ਨਹੀਂ ਸਕਦੇ ਕਦੇ ਹੋਣਗੇ ਵੀ ਨਹੀਂ ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਕਹੀ ਤਾਂ ਵੈਦ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੋਂ ਕੀ ਗਲਤੀ ਹੋ ਗਈ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਤੂੰ ਵੈਦ ਆਣਾ ਮਰੀਜ਼ਾਂ ਦਾ ਇਲਾਜ ਕਰਦਾ ਹੈ ਤੱਕੀ ਹੁੰਦਾ ਜੇਕਰ ਤੂੰ ਕਿਸੇ ਗਰੀਬ ਦਾ ਮੁਫਤ ਇਲਾਜ ਕਰ ਦਿੰਦਾ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਚਾਰ ਬੂੰਦਾਂ ਦਵਾਈ ਦੀਆਂ ਮੁਫਤ ਪਾ ਦਿੰਦਾ ਪਰ ਤੇਰੇ ਮਨ ਦੇ ਵਿੱਚ ਕਦੇ ਕਿਸੇ ਗਰੀਬ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਆਈ ਹੀ ਨਹੀਂ ਤੂੰ ਕਦੇ ਕਿਸੇ ਗਰੀਬ ਲੋੜਵੰਦ ਬੇਸਹਾਰਾ ਦਾ ਸਹਾਰਾ ਬਣਿਆ ਹੀ ਨਹੀਂ ਇਸ ਕਰਕੇ ਤੈਨੂੰ ਮੇਰੇ ਦਰਸ਼ਨ ਕਿੰਜ ਹੋ ਸਕਦੇ ਆ ਤੈਨੂੰ ਮੇਰੀ ਖੁਸ਼ੀ ਕਿੰਜ ਮਿਲ ਸਕਦੀ ਆ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਐਸੇ ਕਿਸੇ ਵੀ ਸਿੱਖ ਨੂੰ ਮੇਰੀ ਖੁਸ਼ੀ ਨਹੀਂ ਮਿਲ ਸਕਦੀ ਜਿਹਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਨਹੀਂ ਸੇਵਾ ਦੀ ਭਾਵਨਾ ਨਹੀਂ ਉਹ ਜਿੰਨੇ ਮਰਜੀ ਪਾਠ ਪੂਜਾ ਕਰ ਲੈਣ ਜਿੰਨੇ ਮਰਜੀ ਦਾਨ ਪੁੰਨ ਕਰ ਲੈਣ ਉਹਨਾਂ ਨੂੰ ਸਾਡੇ ਦਰਸ਼ਨ ਨਹੀਂ ਹੋ ਸਕਦੇ ਕਹਿੰਦੇ ਜਦੋਂ ਸ਼ਕਤੀ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਤਾਂ ਉਹ ਵੈਦ ਦੀ ਰੂਹ ਕੰਬ ਗਈ ਕਹਿੰਦੇ ਊਵਾਦ ਇੱਕਦਮ ਸੁੰਨ ਹੋ ਗਿਆ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਜਾ ਆਪਣਾ ਦਸਵੰਦ ਵੀ ਲੈ ਜਾ ਤੇਰਾ ਦਸਵੰਦ ਵੀ ਸਾਨੂੰ ਮਨਜ਼ੂਰ ਨਹੀਂ ਆ ਕਹਿੰਦੇ ਊਵਾਦ ਨੇ ਆਪਣਾ ਪੇਟ ਕੀਤਾ ਹੋਇਆ ਦਸਵੰਦ ਚੁੱਕਿਆ ਅਤੇ ਉਥੋਂ ਤੁਰ ਪਿਆ ਪਰ ਕਹਿੰਦੇ ਉਸ ਦਿਨ ਤੋਂ ਉਹਨੇ ਆਪਣੇ ਮਨ ਦੇ ਵਿੱਚ ਇਹ ਪੱਕਾ ਧਾਰ ਲਿਆ ਕਿ ਮੈਂ ਅੱਜ ਤੋਂ ਬਾਅਦ ਹਰ ਲੋੜਵੰਦ ਗਰੀਬ ਦਾ ਮੁਫਤ ਇਲਾਜ ਕਰਾਂਗਾ ਹੱਥੀਂ ਸੇਵਾ ਕਰਾਂਗਾ ਕਹਿੰਦੇ ਉਹਦੇ ਦਰਤੇ ਜੋ ਵੀ ਲੋੜਵੰਦ ਗਰੀਬ ਆਉਂਦਾ ਉਹਦਾ ਇਲਾਜ ਵੀ ਮੁਫਤ ਕਰਦਾ ਹੱਥੀਂ ਸੇਵਾ ਕਰਦਾ ਕੋਈ ਸੰਤ ਜਣ ਉਹਦੇ ਦਰਤੇ ਆਉਂਦਾ ਉਹਦੀ ਵੀ ਰਜ ਰਜ ਸੇਵਾ ਕਰਦਾ ਅਤੇ ਮਨ ਹੀ ਮਨ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਅਰਜ਼ੀਆਂ ਲਾਉਂਦਾ ਰਹਿੰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ ਮੇਰੇ ਤੇ ਦਇਆ ਕਰੋ ਹੁਣ ਮੈਂ ਆਪ ਜੀ ਦੇ ਬਚਨਾਂ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹਾਂ ਪਰ ਕਹਿੰਦੇ ਇਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਸੋਜੀ ਪ੍ਰੀਤਮ ਕਹਿੰਦੇ ਜਦੋਂ ਵੀ ਉਹ ਵੈਦ ਦੇ ਕੋਲ ਦੀ ਲੰਘਦੇ ਤਾਂ ਇੱਕ ਚਾਦਰ ਰੱਖਦੇ ਸਾਲ ਆਪਣੇ ਸੇਵਾਦਾਰਾਂ ਨੂੰ ਸਿੱਖਾਂ ਨੂੰ ਕਹਿ ਦਿੰਦੇ ਕਿ ਭਾਈ ਚਾਦਰ ਤਾਣ ਲਓ ਕਿਤੇ ਉਹ ਵੈਦ ਨੂੰ ਦਰਸ਼ਨ ਨਾ ਹੋ ਜਾਣ ਕਹਿੰਦੇ ਇਦਾਂ ਹੀ 6 ਮਹੀਨੇ ਬੀਤ ਗਏ ਕਹਿੰਦੇ ਉਹ ਵੈਦ ਨੇ ਕਦੇ ਹਿੰਮਤ ਹੀ ਨਹੀਂ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਉਹਨਾਂ ਦੇ ਦਰਸ਼ਨ ਕਰ ਆਵੇ ਬਾਰੋ ਬਾਰੀ ਆਪਣੀਆਂ ਅਰਜ਼ੀਆਂ ਲਾਉਂਦਾ ਰਹਿੰਦਾ ਸਿੱਖ ਸੇਵਾਦਾਰਾਂ ਦੇ ਹੱਥ ਸੁਨੇਹੇ ਭੇਜਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਹੋ ਮੇਰੇ ਤੇ ਤਰਸ ਕਰਨ ਮੈਨੂੰ ਆਪਣੇ ਦਰਸ਼ਨ ਕਰਨ ਦੇ ਲਈ ਬੁਲਾ ਲੈਣਾ ਕਹਿੰਦੇ ਇਧਰ ਸਿੱਖ ਸੇਵਾਦਾਰ ਵੀ ਜਦੋਂ ਉਹ ਵੈਦ ਨੂੰ ਸੇਵਾ ਕਰਦੇ ਨੂੰ ਦੇਖਦੇ ਤਾਂ ਬੜੀਆਂ ਸ਼ਿਫਾਰਿਸ਼ਾਂ ਲਾਉਂਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਹੁਣ ਤਾਂ ਉਹ ਵੈਦ ਬਹੁਤ ਬਦਲ ਗਿਆ ਏ ਤੁਸੀਂ ਉਹਨੂੰ ਮਾਫ਼ ਕਰ ਦਿਓ ਤਰਸ ਕਰੋ ਉਹਨੂੰ ਦਰਸ਼ਨ ਦੇ ਲੋ ਦਰਸ਼ਨਾਂ ਦੇ ਲਈ ਆਪਣੇ ਕੋਲ ਬੁਲਾ ਲੋ ਕਹਿੰਦੇ ਇੱਕ ਦਿਨ ਚੋਜੀ ਪ੍ਰੀਤਮ ਉਹਨਾਂ ਨੇ ਕਿਹਾ ਵੀ ਜਾਓ ਭਾਈ ਵੈਦ ਨੂੰ ਸਨੇਹਾ ਦੇ ਆਓ ਕਿ ਅਸੀਂ ਤੈਨੂੰ ਦਰਸ਼ਨ ਦੇਣ ਦੇ ਲਈ ਆ ਰਹੇ ਹਾਂ ਕਹਿੰਦੇ ਜਦ ਵੈਦ ਨੂੰ ਇਹ ਸਨੇਹਾ ਮਿਲਿਆ ਤਾਂ ਖੁਸ਼ੀ ਦੇ ਵਿੱਚ ਪਾਗਲ ਹੋ ਗਿਆ ਕਹਿਣ ਲੱਗਾ ਵੀ ਮੈਂ ਤਾਂ ਸਨੇਹੇ ਭੇਜ ਰਿਹਾ ਸੀ ਕਿ ਸਤਿਗੁਰ ਸੱਚੇ ਪਾਸ਼ਾ ਮੈਨੂੰ ਆਪਣੇ ਕੋਲ ਬੁਲਾਓ ਦਰਸ਼ਨ ਦਿਓ ਸਤਿਗੁਰ ਸੱਚੇ ਪਾਸ਼ਾ ਖੁਦ ਮੈਨੂੰ ਦਰਸ਼ਨ ਦੇਣ ਦੇ ਲਈ ਆ ਰਹੇ ਨੇ ਕਹਿੰਦੇ ਆਪਣੇ ਘਰ ਦੇ ਵਿੱਚ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਾਫ਼ ਸਫਾਈਆਂ ਸਤਿਗੁਰ ਸੱਚੇ ਪਾਸ਼ਾ ਜੀ ਦੇ ਰਾਹ ਦੇ ਵਿੱਚ ਫੁੱਲ ਵਿਛਾ ਦਿੱਤੇ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਕਿ ਮੇਰੇ ਕਲਗੀਧਰ ਪਾਸ਼ਾ ਮੇਰੇ ਘਰ ਆਉਣ ਵਾਲੇ ਨੇ ਪਰ ਕਹਿੰਦੇ ਅਚਾਨਕ ਦਰਵਾਜ਼ਾ ਖੜਕਿਆ ਦਰਵਾਜ਼ੇ ਦੇ ਉੱਤੇ ਇੱਕ ਬਜ਼ੁਰਗ ਮਾਤਾ ਉਹ ਆ ਕੇ ਇਹ ਵੈਦ ਨੂੰ ਕਹਿਣ ਲੱਗੀ ਕਿ ਵੈਦ ਸਾਹਿਬ ਮੇਰੀ ਨੋ ਬਹੁਤ ਬਿਮਾਰ ਆ ਬੜੇ ਦਰਦ ਦੇ ਵਿੱਚ ਆ ਤੁਸੀਂ ਜਲਦੀ ਮੇਰੇ ਨਾਲ ਮੇਰੇ ਘਰ ਚਲੋ ਉਹਦਾ ਜਾ ਕੇ ਇਲਾਜ ਕਰੋ ਕਿੰਦੇ ਇਹਦੇ ਮਨ ਦੇ ਵਿੱਚ ਆਇਆ ਕਿ ਮੇਰੇ ਤਾਂ ਸਤਗੁਰੂ ਸੱਚੇ ਪਾਤਸ਼ਾਹ ਮੇਰੇ ਘਰ ਆਉਣ ਵਾਲੇ ਨੇ ਜੇ ਮੈਂ ਇਹ ਮਾਈ ਦੇ ਨਾਲ ਚਲਿਆ ਗਿਆ ਤਾਂ ਸਤਗੁਰੂ ਸੱਚੇ ਪਾਤਸ਼ਾਹ ਜੀ ਦਾ ਨਰਾਦਰ ਹੋ ਜਾਵੇਗਾ ਮਸਾਈ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਦਰਸ ਕੀਤਾ ਏ ਕਹਿੰਦੇ ਦੂਸਰੇ ਹੀ ਪਲ ਮਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਆ ਗਏ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਸੀ ਜਿਹਨੂੰ ਗਰੀਬ ਦਾ ਦਰਦ ਨਾ ਦਿਸਿਆ ਜਿਹਨੂੰ ਗਰੀਬ ਦੇ ਤੇ ਤਰਸ ਨਾ ਆਇਆ ਉਹ ਮੇਰੇ ਦਰਸ਼ਨ ਨਹੀਂ ਕਰ ਸਕਦਾ ਕਹਿੰਦੇ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਕਰਕੇ ਉਹ ਮਾਈ ਦੇ ਨਾਲ ਤੁਰ ਪਿਆ ਉਹ ਬਜ਼ੁਰਗ ਮਾਈ ਦੇ ਘਰ ਦੇ ਵਿੱਚ ਗਿਆ ਉਹਦੀ ਨੌ ਦਾ ਇਲਾਜ ਕੀਤਾ ਜਿੰਨੀ ਦੇਰ ਤੱਕ ਉਹਦਾ ਦਰਦ ਉਹਦਾ ਦੁੱਖ ਠੀਕ ਨਾ ਹੋਇਆ ਉਨੀ ਦੇਰ ਤੱਕ ਉੱਥੇ ਹੀ ਰੁਕਿਆ ਰਿਹਾ ਕਹਿੰਦੇ ਪੂਰੀ ਰਾਤ ਬੀਤ ਗਈ ਅਗਲੇ ਦਿਨ ਜਦ ਘਰ ਆਇਆ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਚੱਲ ਰਹੇ ਨੇ ਮਨ ਦੇ ਵਿੱਚ ਡਰ ਲੱਗਾ ਵੀ ਮੇਰੇ ਕਲਗੀਧਰ ਪਾਤਸ਼ਾਹ ਮੇਰੇ ਨਾਲ ਫਿਰ ਕਿਤੇ ਨਾਰਾਜ਼ ਹੀ ਨਾ ਹੋ ਗਏ ਹੋਣ ਕਹਿੰਦੇ ਇਸ ਤਰ੍ਹਾਂ ਸੋਚਦਾ ਸੋਚਦਾ ਘਰ ਪਹੁੰਚ ਗਿਆ ਪਰ ਜਾ ਕੇ ਦੇਖ ਕੇ ਹੈਰਾਨ ਹੋ ਗਿਆ ਸામਨੇ ਮਿਰਕਲਗੀ ਤਰਪਾਦ ਸ਼ਾ ਚੋਜੀ ਪ੍ਰੀਤਮ ਬੈਠੇ ਨੇ ਕਹਿਣ ਲੱਗੇ ਆਓ ਵੈਦ ਜੀ ਕਹਿੰਦੇ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦੇਖ ਕੇ ਉਹਨਾਂ ਦੇ ਚਰਨ ਢੈ ਪਿਆ ਮਾਫੀਆਂ ਮੰਗਣ ਲੱਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਮਾਫ ਕਰ ਦੋ ਮੈਂ ਆਪ ਜੀ ਦੇ ਦਰਸ਼ਨਾਂ ਦੀ ਤਿਆਰੀ ਕਰ ਰਿਹਾ ਸੀ ਆਪ ਜੀ ਦਾ ਸਵਾਗਤ ਆਪਣੇ ਹੱਥੀਂ ਕਰਨਾ ਸੀ ਪਰ ਐਨ ਮੌਕੇ ਤੇ ਉਹ ਮਾਈ ਆ ਗਈ ਇਸ ਕਰਕੇ ਮੈਨੂੰ ਉਹਦੇ ਨਾਲ ਜਾਣਾ ਪਿਆ ਉਹਦੀ ਨੌ ਦਾ ਇਲਾਜ ਕਰਨ ਦੇ ਲਈ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੁਸਕਰਾ ਕੇ ਕਿਹਾ ਵੈਦ ਜੀ ਜੇਕਰ ਤੁਸੀਂ ਉਹਦਾ ਇਲਾਜ ਕਰਨ ਨਾਲ ਨਾ ਜਾਂਦੇ ਤਾਂ ਫਿਰ ਅਸੀਂ ਵੀ ਇਸ ਤਰ੍ਹਾਂ ਤੇਰੇ ਘਰ ਬੈਠੇ ਤੇਰਾ ਇੰਤਜ਼ਾਰ ਨਾ ਕਰ ਰਹੇ ਹੁੰਦੇ ਭਾਵ ਕਿ ਫਿਰ ਤੂੰ ਅੱਜ ਵੀ ਸਾਡੇ ਦਰਸ਼ਨ ਨਾ ਕਰ ਪਾਉਂਦਾ ਸੋ ਸੰਗਤ ਜੀ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਸਾਨੂੰ ਸਪਸ਼ਟ ਸਮਝਾ ਦਿੱਤਾ ਕਿ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਕਿਰਪਾ ਹਾਸਨ ਕਰਨੀ ਆ ਤਾਂ ਫਿਰ ਉਹਦਾ ਇਹੋ ਰਾਹ ਏ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਹੋਵੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਅਰਦਾਸ ਦੇ ਵਿੱਚ ਸਾਨੂੰ ਲਿਖ ਕੇ ਦਿੱਤਾ ਏ ਸਿੱਖ ਦੀ ਅਰਦਾਸ ਵੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਸਿੱਖ ਇਹ ਨਹੀਂ ਕਹਿੰਦਾ ਕਿ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਾਨੂੰ ਸਰਬੱਤ ਦਾ ਭਲਾ ਕਰਨ ਦਾ ਹੁਕਮ ਆ ਤੇ ਭਲਾ ਉਹੀ ਇਨਸਾਨ ਕਰੇਗਾ ਨਾ ਜਿਹਦੇ ਮਨ ਦੇ ਵਿੱਚ ਤਰਸ ਦੀ ਦਇਆ ਦੀ ਭਾਵਨਾ ਹੋਵੇਗੀ ਉਹ ਤਾਂ ਵੈਦ ਸੀ ਉਹਨੂੰ ਤਾਂ ਗਰੀਬਾਂ ਦਾ ਮੁਫਤ ਇਲਾਜ ਕਰਨ ਦੇ ਲਈ ਕਹਿ ਦਿੱਤਾ ਪਰ ਆਪਾਂ ਕਿਸੇ ਦੀ ਮਦਦ ਕਿੰਜ ਕਰ ਸਕਦੇ ਆ ਜਿਵੇਂ ਵੀ ਕਰ ਸਕੋ ਜ਼ਰੂਰੀ ਨਹੀਂ ਹੁੰਦਾ ਕਿ ਪੈਸੇ ਦੇ ਨਾਲ ਹੀ ਮਦਦ ਕੀਤੀ ਜਾਂਦੀ ਆ ਕਿਸੇ ਦੀ ਮਦਦ ਕਰਨੀ ਹੋਵੇ ਤਾਂ ਬਸ ਨੇਕ ਇਰਾਦਾ ਚਾਹੀਦਾ ਹੈ ਕਿਸੇ ਨੂੰ ਆਪਾਂ ਚੰਗੀ ਸਲਾਹ ਦੇ ਸਕਦੇ ਆ ਕਿਸੇ ਦੀ ਹੱਥੀ ਮਦਦ ਕਰ ਸਕਦੇ ਆ ਕਿਸੇ ਦਾ ਦੁੱਖ ਦਰਦ ਵੰਡਾ ਸਕਦੇ ਆ ਬਸ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਰੱਖਣੀ ਆ ਅਤੇ ਇੱਥੇ ਸਿਰਫ ਮਨੁੱਖ ਦੇ ਲਈ ਨਹੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਸੋਹਣੀ ਕੁਦਰਤ ਦੇ ਜਿੰਨੇ ਵੀ ਜੀਵ ਨੇ ਉਹਦੇ ਵਿੱਚ ਜੀਵ ਜੰਤੂ ਜਾਨਵਰ ਪੰਛੀ ਵੀ ਆਉਂਦੇ ਨੇ ਮਨੁੱਖ ਵੀ ਆਉਂਦੇ ਨੇ ਤਾਰਸ ਦਇਆ ਦਾ ਮਤਲਬ ਹੀ ਇਹ ਆ ਕਿ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਦੁੱਖ ਦੇ ਵਿੱਚ ਦਰਦ ਦੇ ਵਿੱਚ ਦੇਖਦੇ ਆ ਸਾਡਾ ਮਨ ਉਹਨੂੰ ਦੇਖ ਕੇ ਦਰਦ ਦੇ ਵਿੱਚ ਆ ਜਾਵੇ ਅਸੀਂ ਉਹਦੀ ਮਦਦ ਕਰਨ ਦੇ ਲਈ ਅੱਗੇ ਹੋ ਕੇ ਕੋਸ਼ਿਸ਼ ਕਰੀਏ ਤਾਂ ਫਿਰ ਆਪਾਂ ਵੀ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋਜ਼-ਰੋਜ਼ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ ਸਾਡੇ ਵੀ ਮਨ ਦੇ ਵਿੱਚ ਇਹ ਭਾਵਨਾ ਬਣ ਜਾਵੇ ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਗਰੀਬ ਲੋੜਵੰਦ ਕਿਸੇ ਬੇਸਹਾਰਾ ਤੇ ਤਰਸ ਨਾ ਆਇਆ ਓਨੀ ਦੇਰ ਤੱਕ ਅਸੀਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਨਹੀਂ ਬਣ ਸਕਦੇ ਭਾਵੇਂ ਕੋਈ ਜਿੰਨਾ ਮਰਜ਼ੀ ਪਾਠ ਪੂਜਾ ਕਰ ਰਿਹਾ ਏ ਦਾਨ ਪੁੰਨ ਕਰ ਰਿਹਾ ਏ ਜੇ ਉਹਦੇ ਮਨ ਦੇ ਵਿੱਚ ਅਜੇ ਤੱਕ ਸਰਬੱਤ ਦੇ ਭਲੇ ਦੀ ਭਾਵਨਾ ਨਹੀਂ ਬਣੀ ਤਾਂ ਫਿਰ ਉਹਨੂੰ ਸੋਚਣ ਵਿਚਾਰਨ ਦੀ ਲੋੜ ਏ ਕਿ ਉਹਦੀ ਕੀਤੀ ਹੋਈ ਬੰਦਗੀ ਕੀਤੀ ਹੋਈ ਪਾਠ ਪੂਜਾ ਕਿੱਧਰ ਜਾ ਰਹੀ ਆ ਕਿਉਂਕਿ ਇਹ ਸਭ ਕੁਝ ਸਾਨੂੰ ਕਰਨ ਨੂੰ ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਇਹ ਤਾਂ ਜੋ ਸਾਨੂੰ ਸੋਝੀ ਆਵੇ ਸਾਨੂੰ ਮਤ ਆਵੇ ਸਾਡੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਆਵੇ ਸਾਡੇ ਮਨ ਅੰਦਰੋਂ ਇਹ ਜਿਹੜੇ ਔਗਣ ਨੇ ਵੈਰ ਵਿਰੋਧ ਈਰਖਾ ਹੰਕਾਰ ਊਚ ਨੀਚ ਇਹ ਖਤਮ ਹੋਣ ਜੇ ਅਜੇ ਤੱਕ ਸਾਡੇ ਮਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਤਾਂ ਫਿਰ ਸਾਨੂੰ ਆਪਣੇ ਆਪ ਦੇ ਉੱਤੇ ਹੋਰ ਕੰਮ ਕਰਨ ਦੀ ਲੋੜ ਆ ਫਿਰ ਸਤਿਗੁਰ ਸੱਚੇ ਪਾਸ਼ਾ ਜੀ ਦੇ ਅੱਗੇ ਅਰਜ਼ੀਆਂ ਲਾਈਏ ਵੀ ਸਤਿਗੁਰ ਸੱਚੇ ਪਾਸ਼ਾ ਤੁਸੀਂ ਦਰਸ ਕਰੋ ਸਤਿਗੁਰ ਸੱਚੇ ਪਾਸ਼ਾ ਨੇਰ ਕਰੋ ਸੋ ਸੰਗਤ ਜੀ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ ਤਾਂ ਕਿ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਪਰ ਜੇਕਰ ਗੁਰੂ ਇਤਿਹਾਸ ਦੀ ਇਹ ਸਾਖੀ ਸੁਣਾਉਂਦਿਆਂ ਕਿਸੇ ਪ੍ਰਕਾਰ ਦੀ ਵੀ ਕੋਈ ਗਲਤੀ ਰਹਿ ਗਈ ਹੋਵੇ ਕਿਉਂਕਿ ਕਾਫੀ ਧੀਰ ਪਹਿਲਾਂ ਇਹ ਸਾਖੀ ਮਹਾਂਪੁਰਖਾਂ ਦੇ ਪਾਸੋਂ ਸੁਣੀ ਸੀ ਹੋ ਸਕਦਾ ਹੈ ਇਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਰਹਿ ਗਈਆਂ ਹੁਣ ਸੰਗਤ ਕੀ ਤੁਸੀਂ ਬਖਸ਼ਣ ਹਾਰੋ ਬਖਸ਼ ਲੈਣਾ